ਤੁਸੀਂ ਇਹ ਪੋਸਟ ਲਿਖ ਕੇ ਪਾਈ ਹੈ ਸੋਸ਼ਲ ਮੀਡੀਆ ਤੇ ਵੀ ਭਈਏ ਭਜਾਓ ਦੇ ਨਾਅਰੇ ਵਾਲੀ ਸੋਚ ਇਹ ਨਾਗਪੁਰੀ ਹੈ, ਇਹ ਗੁਰੂ ਸਾਹਿਬਾਨਾਂ ਦੀ ਸੋਚ ਦੇ ਉਲਟ ਹੈ, ਉਹ ਕਿਵੇਂ ਹੈ?
ਗੁਰੂ ਸਾਹਿਬਾਨ ਤਾਂ ਕਹਿੰਦੇ ਆ ਸਰਬੱਤ ਦੇ ਭਲੇ ਦੀ ਗੱਲ ਆ।
ਹੂੰ।
ਉਹ ਤਾਂ ਕਹਿੰਦੇ ਆ ਵੀ ਨੀਚਾ ਅੰਦਰ ਨੀਚ ਜਾਤ ਨੀਚੀ ਹੁਅਤ ਨੀਚ।
ਹੂੰ।
ਤੇ ਇੱਥੇ ਇਹ ਉਹ ਸਾਰੇ ਜਿਹੜੇ ਰੋਟੀ ਰੋਜੀ ਦੇ ਮਾਰੇ ਹੋਏ ਗਰੀਬ ਗੁਰਬੇ ਲੋਕ ਇੱਥੇ ਆਉਂਦੇ ਆ, ਇਹ ਨਾਰਾ ਉਹਨਾਂ ਨੂੰ ਭਜਾਉਣ ਵਾਲਾ ਨਾਰਾ ਹੈ।
ਹੂੰ। ਹੂੰ।
ਇਹ ਕਿਉਂਕਿ ਜਦੋਂ ਇਹ ਜੇ ਅਸੀਂ ਸਿੱਖ ਇਤਿਹਾਸ ਤੇ ਵੀ ਥੋੜੀ ਜਿਹੀ ਨਿਗਾਹ ਮਾਰ ਗਏ ਤਾਂ ਜਿਹੜੇ ਸਾਡੇ ਪੰਜ ਪਿਆਰੇ ਸੀਗੇ, ਉਹਨਾਂ ਪੰਜ ਪਿਆਰਿਆਂ ਦੇ ਵਿੱਚੋਂ ਚਾਰ ਸੀ ਜਿਹੜੇ, ਉਹ ਇੱਕ ਗੁਜਰਾਤ ਦਾ ਸੀ, ਇੱਕ ਯੂਪੀ ਤੋਂ, ਇੱਕ ਕਰਨਾਟਕਾ ਤੋਂ, ਇੱਕ ਉੜੀਸਾ ਤੋਂ, ਤੇ ਦਇਆ ਸਿੰਘ ਸਿਰਫ ਸੀਗੇ ਉਹ ਲਾਹੌਰ ਤੋਂ ਸੀ, ਉਹ ਉਦੋਂ ਪੰਜਾਬ ਦੇ ਵਿੱਚ ਸੀਗੇ।
ਹੂੰ। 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 ਹੂੰ।
ਤੇ ਗੁਰੂ ਸਾਹਿਬਾਨ ਦਾ ਜਨਮ ਆ, ਜਿਹੜੇ ਸਾਡੇ ਦਸਵੇਂ ਗੁਰੂ ਸਾਹਿਬਾਨ ਆ, ਉਹਨਾਂ ਦਾ ਜਨਮ ਵੀ ਪਟਨੇ 'ਚ ਹੀ ਹੋਇਆ, ਬਿਹਾਰ 'ਚ ਹੀ ਹੋਇਆ।
ਹੂੰ।
ਤੇ ਉਹਨਾਂ ਦੀ ਜਿਹੜੀ ਸ਼ਹਾਦਤ ਹੋਈ ਜਾ ਕੇ, ਉਹ ਜਾ ਕੇ ਹੁੰਦੀ ਆ ਮਹਾਰਾਸ਼ਟਰ ਦੇ ਵਿੱਚ, ਨੰਦੇੜ ਸਾਹਿਬ।
ਹੂੰ। ਹੂੰ। ਹੂੰ।
ਇਸ ਕਰਕੇ ਉਹ ਤਾਂ ਉਹਨਾਂ ਨੇ ਤਾਂ ਵੰਡੀਆਂ ਖਤਮ ਕਰਨ ਵਾਸਤੇ ਪੰਥ ਚਲਾਇਆ ਸੀ, ਜਾਤਾਂ ਦੀਆਂ ਵੀ, ਧਰਮਾਂ ਦੀਆਂ ਵੀ, ਫਿਰਕਿਆਂ ਦੀਆਂ ਵੀ।
ਹੂੰ। ਹੂੰ।
ਤੇ ਇਸੇ ਕਰਕੇ ਉਹਨਾਂ ਨੇ ਅੰਮ੍ਰਿਤ ਛਕਾਇਆ ਉਦੋਂ, ਖੰਡੇ ਬਾਟੇ ਦਾ ਅੰਮ੍ਰਿਤ ਸਭਨਾਂ ਨੂੰ ਇੱਕ ਥਾਂ ਦੇ ਉੱਤੇ ਉਹਨਾਂ ਨੇ ਮਤਲਬ ਅੰਮ੍ਰਿਤ ਛਕਾਇਆ ਵੀ ਇਹ ਵੰਡੀਆਂ ਖਤਮ ਹੋਣ, ਕਿਰਤੀ ਲੋਕਾਂ ਦੀਆਂ ਵੰਡੀਆਂ ਵੰਡੀਆਂ ਹੋਣੀਆਂ ਚਾਹੀਦੀਆਂ ਨੇ, ਪਰ ਲੁੱਟੇ ਜਾਣ ਵਾਲਿਆਂ ਤੇ ਲੁੱਟਣ ਵਾਲਿਆਂ ਚੋਂ ਹੋਣੀਆਂ ਚਾਹੀਦੀਆਂ ਵੰਡੀਆਂ।
ਹੂੰ। ਹੂੰ ਹੂੰ। ਹੂੰ।
ਇਸ ਕਰਕੇ ਇਹ ਜਿਹੜਾ ਨਾਅਰਾ ਹੈ, ਜਦੋਂ ਕਿਰਤੀਆਂ ਨੂੰ, ਕੰਮ ਕਰਨ ਵਾਲੇ ਲੋਕਾਂ ਨੂੰ ਭਜਾਉਣ ਦੀ ਤੇ ਕਿਰਤੀਆਂ ਨੂੰ ਕਿਰਤੀਆਂ ਨਾਲ ਲੜਾਉਣ ਦੀ, ਚਾਹੇ ਕੋਈ ਬਿਹਾਰ ਦਾ ਕਿਰਤੀ ਆ ਤੇ ਚਾਹੇ ਪੰਜਾਬ ਦਾ ਕਿਰਤੀ ਆ, ਚਾਹੇ ਕੋਈ ਰਾਜਸਥਾਨ ਦਾ, ਜਦੋਂ ਉਹਨਾਂ ਨੂੰ ਆਪੋ ਵਿੱਚ ਲੜਾਉਣ ਦੀ ਗੱਲ ਆ, ਤੇ ਪੂਰੀ ਤਰ੍ਹਾਂ ਨਾਲ ਨਾਗਪੁਰੀਆਂ ਦੇ ਆਰਐਸਐਸ ਦੇ ਪੂਰੀ ਤਰ੍ਹਾਂ ਫਿੱਟ ਬੈਠਦੀ ਆ।
ਹੂੰ। ਇਹ ਸ਼ਰੇਆਮ ਕਹਿ ਰਹੇ ਨੇ ਕਿ ਭਈਏ ਭਜਾਓ ਪੰਜਾਬ ਬਚਾਓ ਦਾ ਨਾਰਾ ਬਿਲਕੁਲ ਗਲਤ ਹੈ। ਇਹ ਕਹਿੰਦੇ ਇਹ ਜਿਹੜੀ ਸੋਚ ਹੈ ਇਹ ਨਾਗਪੁਰੀ ਆਰਐਸਐਸ ਦੀ ਸੋਚ ਤਾਂ ਹੋ ਸਕਦੀ ਹੈ, ਪਰ ਗੁਰੂ ਸਾਹਿਬਾਨਾਂ ਦੀ ਸੋਚ ਇਹ ਨਹੀਂ ਹੋ ਸਕਦੀ। ਇਹ ਕੌਣ ਨੇ? ਇਹ ਪੰਜਾਬ ਖੇਤ ਮਜ਼ਦੂਰ ਯੂਨੀਅਨ ਦੇ ਸੂਬੇ ਦੇ ਜਨਰਲ ਸਕੱਤਰ ਨੇ। ਇਹਨਾਂ ਦਾ ਨਾਮ ਲక్ష్ਮਣ ਸਿੰਘ ਸੇਵੇਵਾਲਾ। ਅੱਜ ਆਪਾਂ ਇਹਨਾਂ ਨੂੰ ਤਮਾਮ ਸਵਾਲ ਕਰਨੇ ਨੇ ਕਿ ਕਿਉਂ ਇਹ ਕਹਿੰਦੇ ਨੇ ਕਿ ਭਈਏ ਭਜਾਓ ਪੰਜਾਬ ਬਚਾਓ ਦੀ ਸੋਚ ਗਲਤ ਹੈ, ਇਹ ਨਾਰਾ ਗਲਤ ਹੈ। ਗੱਲ ਕਰਦੇ ਆ ਲక్ష్ਮਣ ਸਿੰਘ ਸੇਵੇਵਾਲਾ ਜੀ, ਤੁਸੀਂ ਸੋਸ਼ਲ ਮੀਡੀਆ ਤੇ ਇੱਕ ਪੋਸਟ ਪਾਈ, ਤੁਸੀਂ ਲਿਖਿਆ ਵੀ ਇਹ ਜਿਹੜਾ ਨਾਰਾ ਹੈ ਭਈਏ ਭਜਾਓ ਦਾ, ਇਹ ਨਾਗਪੁਰੀ ਨਾਰਾ ਹੈ। ਕਿਵੇਂ ਕਹਿੰਦੇ ਹੋ ਤੁਸੀਂ?
ਦੇਖੋ, ਸਭ ਤੋਂ ਪਹਿਲਾਂ ਤਾਂ ਅਸੀਂ ਆਪਣੀ ਜਥੇਬੰਦੀ ਵੱਲੋਂ ਤੇ ਪੇਂਡੂ ਤੇ ਖੇਤ ਮਜ਼ਦੂਰ ਜਥੇਬੰਦੀਆਂ ਦੇ ਸਾਂਝੇ ਮੋਰਚੇ ਵੱਲੋਂ ਜੋ ਹੁਸ਼ਿਆਰਪੁਰ ਦੇ ਵਿੱਚ ਘਟਨਾ ਵਾਪਰੀ, ਇੱਕ ਮਾਸੂਮ ਬੱਚੇ ਨਾਲ ਦਰਿੰਦਗੀਪੂਰਨ ਘਟਨਾ ਸੀ ਉਹ, ਉਹਨੇ ਹਰ ਮਨੁੱਖੀ ਹਿਰਦੇ ਨੂੰ ਬਲੂੰਦਰਿਆ।
ਹੂੰ। ਹੂੰ।
ਉਸ ਘਟਨਾ ਦੀ ਅਸੀਂ ਸਖਤ ਤੋਂ ਸਖਤ ਨਿਖੇਧੀ ਕਰਦੇ ਹਾਂ ਤੇ ਉਹ ਦੋਸ਼ੀ ਭਾਵੇਂ ਫੜਿਆ ਗਿਆ, ਪਰ ਉਹਨੂੰ ਮਿਸਾਲੀ ਸਜ਼ਾ ਦੇਣ ਦੀ ਜ਼ੋਰਦਾਰ ਮੰਗ ਕਰਦੇ ਹਾਂ ਤੇ ਉਹ ਪੀੜਤ ਪਰਿਵਾਰ ਨਾਲ ਡੂੰਘੀ ਹਮਦਰਦੀ ਦਾ ਪ੍ਰਗਟਾਵਾ ਕਰਦੇ ਹਾਂ।
ਜੀ।
ਦੂਸਰੀ ਗੱਲ ਜਿੱਥੋਂ ਤੱਕ ਇਹ ਆ ਕਿ ਭਈਏ ਭਜਾਓ ਪੰਜਾਬ ਬਚਾਓ, ਇਹਨੂੰ ਅਸੀਂ ਇਸ ਕਰਕੇ ਠੀਕ ਨਹੀਂ ਸਮਝਦੇਗੇ ਕਿ ਇਹ ਜਿਹੜਾ ਨਾਅਰਾ ਹੈ,
ਹੂੰ ਹੂੰ
ਇਹ ਸਾਡੇ ਗੁਰੂ ਸਾਹਿਬਾਨਾਂ ਦੇ, ਸਿੱਖ ਫਿਲਾਸਫੀ ਦੇ ਵੀ ਤੇ ਮਨੁੱਖਤਾ ਦੇ ਵੀ ਵਿਰੋਧੀ ਨਾਅਰਾ ਹੈ।
ਹੂੰ ਕਿਵੇਂ ਵਿਰੋਧੀ ਨਾਅਰਾ ਕਿਵੇਂ ਹੈ?
ਕਿਉਂਕਿ ਜੇ ਕਿਸੇ ਇੱਕ ਬੰਦੇ ਨੇ ਕਸੂਰ ਕੀਤਾ, ਦੋ ਨੇ ਕਰ ਲਿਆ, ਤਾਂ ਉਹਦੀ ਸਾਰੇ ਹੀ ਪ੍ਰਵਾਸੀ ਭਾਈਚਾਰੇ ਨੂੰ ਜਾਂ ਕਿਸੇ ਵੀ ਹੋਰ ਤਬਕੇ ਨਾਲ ਸੰਬੰਧਿਤ ਜੇ ਕੋਈ ਬੰਦਾ ਕੱਲ੍ਹ ਨੂੰ ਗਲਤੀ ਕਰਦਾ ਹੈ, ਫਿਰ ਉਸ ਸਾਰੇ ਭਾਈਚਾਰੇ ਨੂੰ ਤੁਸੀਂ ਟਾਰਗੇਟ ਕਰਕੇ ਕਹੋ ਵੀ ਨਿਕਲ ਜਾਓ ਇੱਥੋਂ, ਭੱਜ ਜਾਓ ਇੱਥੋਂ, ਕੁੱਟਮਾਰ ਕਰੀਏ, ਰੇਹੜੀਆਂ ਚੁਕਾ ਦਿਓ, ਹੋਰ ਕਰ ਦਿਓ।
ਹੂੰ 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 ਹੂੰ
ਇਹ ਗੱਲ ਕਿਸੇ ਵੀ ਪੱਧਰ ਦੇ ਉੱਤੇ ਪ੍ਰਵਾਨ ਕਰਨ ਯੋਗ ਨਹੀਂ ਹੈ, ਕਿਉਂਕਿ ਚੰਗੇ ਮਾੜੇ ਵਿਅਕਤੀ ਆ ਜਿਹੜੇ ਉਹ ਸਭਨਾਂ ਸਮਾਜਾਂ ਦੇ ਵਿੱਚ ਹੁੰਦੇ ਆ, ਸਭਨਾਂ ਤਬਕਿਆਂ 'ਚ ਹੁੰਦੇ ਆ, ਸਭਨਾਂ ਜਾਤਾਂ 'ਚ ਵੀ ਹੁੰਦੇ ਆ ਉਹ।
ਹੂੰ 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 ਤੁਸੀਂ ਖੁਦ ਪੰਜਾਬ ਦੇ ਮਜ਼ਦੂਰਾਂ ਦੇ ਆਗੂ ਹੋ, ਤੇ ਕੀ ਜਦੋਂ ਪ੍ਰਵਾਸੀ ਮਜ਼ਦੂਰ ਆਉਂਦੇ ਨੇ ਤਾਂ ਉਹ ਪੰਜਾਬ ਦੇ ਮਜ਼ਦੂਰਾਂ ਦਾ ਰੁਜ਼ਗਾਰ ਨਹੀਂ ਫਿਰ ਖੋਹੰਦੇ? ਕੀ ਪੰਜਾਬ 'ਚ ਜਿਹੜੀ ਵੱਡੇ ਪੱਧਰ ਤੇ ਬੇਰੁਜ਼ਗਾਰੀ ਹੈ, ਸਾਡੇ ਮੁੰਡੇ ਕੁੜੀਆਂ ਇੱਥੇ ਬੇਰੁਜ਼ਗਾਰ ਨੇ, ਦੁਖੀ ਹੋ ਕੇ ਬਾਹਰਲੇ ਦੇਸ਼ਾਂ ਵੱਲ ਜਾ ਰਹੇ ਨੇ, ਉਹ ਬੇਰੁਜ਼ਗਾਰੀ ਦਾ ਕਾਰਨ ਇਹ ਪ੍ਰਵਾਸੀ ਨਹੀਂ?
ਦੇਖੋ, ਉਹ ਖੁਦ ਹੀ ਬੇਰੁਜ਼ਗਾਰੀ ਦੇ ਭੰਨੇ ਮਾਰੇ ਹੋਏ ਆਉਂਦੇ ਆ।
ਹੂੰ
ਉਹ ਪ੍ਰਵਾਸੀ ਮਜ਼ਦੂਰ ਆ ਕੇ, ਠੀਕ ਆ, ਉੱਨੀ ਇੱਕੀ ਦਾ ਫਰਕ ਪੈਂਦਾ ਹੀ ਆ, ਜਦੋਂ ਕਿਤੇ ਵੱਧ ਮਤਲਬ ਲੇਬਰ ਹੋਊਗੀ ਉਹਦੇ ਨਾਲ ਫਰਕ ਪੈਣਾ ਹੀ ਆ।
ਹੂੰ
ਪਰ ਅਸਲ 'ਚ ਬੇਰੁਜ਼ਗਾਰੀ ਦਾ ਕਾਰਨ ਆ ਜਿਹੜੀ ਹਰੀ ਕ੍ਰਾਂਤੀ ਨੇ ਕੀ ਬਣਾਤਾ ਸਾਡਾ।
ਹੂੰ
ਹਰੀ ਕ੍ਰਾਂਤੀ ਇਹ ਪ੍ਰਵਾਸੀ ਭਈਏ ਲੈ ਕੇ ਆਏ, ਮਜ਼ਦੂਰ ਲੈ ਕੇ ਆਏ ਆ, ਇਹ ਦੇਸ਼ ਦੇ ਹਾਕਮ ਲੈ ਕੇ ਆਏ।
ਹੂੰ ਹੂੰ
ਉਹਨਾਂ ਨੇ ਇੱਥੇ ਰੇਹਾਂ ਸਪਰੇਹਾਂ, ਮਸ਼ੀਨਰੀ, ਤਕਨੀਕ ਬਹੁਤ ਕੁਛ ਲਿਆਂਦਾ। ਕੰਬਾਈਨ ਆ ਗਈ ਇੱਥੇ, ਉਹਨੇ ਰੁਜ਼ਗਾਰ ਖੋਲ੍ਹਿਆ ਸਾਡਾ, ਉਹਨੇ ਸਿਲਾ ਫੁੱਟੀ ਵੀ ਖੋਲੀ।
ਹੂੰ ਹੂੰ
ਇਹ ਝੋਨਾ ਜਿਹੜਾ ਮਤਲਬ ਪਹਿਲਾਂ ਅਸੀਂ ਨਰਮੇ ਦੀ ਫਸਲ ਹੁੰਦੀ ਸੀਗੀ, ਉਹ ਨਰਮੇ ਦੀ ਫਸਲ ਕਾਹਤੋਂ ਹੁਣ ਹਟ ਹੁਣੋਂ ਹਟ ਗਈ?
ਹੂੰ
ਇਹ ਇਹਨਾਂ ਦੀਆਂ ਨੀਤੀਆਂ ਦਾ ਸਿੱਟਾ ਹੈ। ਇਸ ਕਰਕੇ ਇੱਕ ਖੇਤਰ ਉਹ ਆ ਜਿੱਥੇ ਇਹ ਬੇਰੁਜ਼ਗਾਰੀ ਦੀਆਂ ਉਹ ਫੈਲਾਉਣ ਦੇ ਜ਼ਿੰਮੇਵਾਰ ਆ। ਦੂਜਾ ਹੈਗਾ ਜਿੱਥੇ ਸਾਡੇ ਲੋਕਾਂ ਨੂੰ ਮੁਲਾਜ਼ਮਤ ਦੇ ਵਿੱਚ ਕੰਮ ਮਿਲਦੇ ਸੀਗੇ, ਚਾਹੇ ਉਹ ਬਿਜਲੀ ਬੋਰਡ ਆ, ਚਾਹੇ ਕੋਈ ਹੋਰ ਰੋਡਵੇਜ ਆ, ਚਾਹੇ ਕੋਈ ਨਹਿਰ ਮਹਿਕਮਾ, ਚਾਹੇ ਕੋਈ ਹੋਰ ਟਰਾਂਸ ਮਤਲਬ ਆਪਣਾ ਟੈਲੀਫੋਨ ਦਾ ਮਹਿਕਮਾ ਹੈ, ਉਹ ਸਭ ਭੰਗ ਦੇ ਭਾਣੇ ਚੱਕ ਤੇ ਉਹਨਾਂ ਨੇ। ਹੁਣ ਕਿੱਥੇ ਆ ਟੈਲੀਫੋਨ ਦੀਆਂ ਐਕਸਚੇਂਜਾਂ, ਦਿਸਦੀਆਂ ਤੁਹਾਨੂੰ?
ਹੂੰ ਬਿਲਕੁਲ ਨਹੀਂ।
ਕਿੰਨੇ ਲੋਕ ਲੱਗੇ ਹੋਏ ਸੀ ਟੈਲੀਫੋਨ ਮਹਿਕਮੇ ਦੇ ਵਿੱਚ, ਭਰਤੀ ਹੋਏ ਹੋਏ ਸੀਗੇ, ਤੇ ਹੁਣ ਥਾਂ ਥਾਂ ਤੇ ਲਿਆ ਕੇ ਬਾਹਰਲੀਆਂ ਕੰਪਨੀਆਂ ਦੇ ਟਾਵਰ ਲੱਗ ਗਏ, ਹਰੇਕ ਦੀ ਜੇਬ 'ਚ ਮੋਬਾਈਲ ਪਾਤਾ।
ਹੂੰ
ਔਰ ਜਿਹੜੇ ਬਿਜਲੀ ਮੁਲਾਜ਼ਮ ਜਦੋਂ ਬਿਜਲੀ ਬੋਰਡ ਬਣਿਆ ਉਦੋਂ ਡੇਢ ਲੱਖ ਦੀ ਗਿਣਤੀ ਦੇ ਵਿੱਚ ਸੀਗੇ, ਤੇ ਹੁਣ ਜਿੰਨਾ ਕਾਰੋਬਾਰ ਵੱਧ ਗਿਆ ਬਿਜਲੀ ਦਾ, ਇਹ ਤਾਂ ਮਤਲਬ ਤਿੰਨ ਲੱਖ ਦੇ ਕਰੀਬ ਹੋਣੇ ਚਾਹੀਦੇ ਸੀਗੇ, ਚਾਰ ਲੱਖ ਦੇ ਕਰੀਬ ਹੋਣੇ ਚਾਹੀਦੇ ਸੀ। ਤੇ ਆਹ ਜਿਹੜਾ ਕੰਪਿਊਟਰ ਕਰਨ ਲਿਆਂਦਾ, ਹੋਰ ਬਹੁਤ ਕੁਛ ਲਿਆਂਦਾ ਉਹਨਾਂ ਨੇ, ਉਹਦੇ ਨਾਲ ਮੁਲਾਜ਼ਮਾਂ ਦੀ ਗਿਣਤੀ ਅਠਾਈ ਤੀਹ ਹਜ਼ਾਰ ਰਹਿ ਗਈ।
ਹੂੰ ਹੂੰ।
ਹੂੰ।
ਹੁਣ ਤੁਸੀਂ ਐਂ ਦੇਖੋ, ਆਪਾਂ ਦੇਖਦੇ ਰਹੇ ਹਾਂ, ਬਿੱਲ ਦੇ ਮਸਲੇ ਤੇ ਗੱਲ ਕਰ ਲਓ ਬਿਜਲੀ ਦੇ ਤੇ।
ਹੂੰ।
ਪਹਿਲਾਂ ਇੱਕ ਬੰਦਾ ਆਉਂਦਾ ਸੀ, ਉਹ ਰੀਡਿੰਗ ਨੋਟ ਕਰਕੇ ਲੈ ਕੇ ਜਾਂਦਾ ਸੀਗਾ।
ਹੂੰ।
ਉਦੋਂ ਬਾਅਦ ਦੇ ਵਿੱਚ ਉੱਥੇ ਇੱਕ ਬੰਦਾ ਬੈਠ ਕੇ ਬਿੱਲ ਬਣਾਉਂਦਾ ਸੀ।
ਹੂੰ।
ਫਿਰ ਇੱਕ ਬੰਦਾ ਬਿੱਲ ਵੰਡਣ ਆਉਂਦਾ ਸੀ।
ਹੂੰ।
ਫਿਰ ਇੱਕ ਬੰਦਾ ਉੱਥੇ ਬਿੱਲ ਭਰਾਉਣ ਤੇ ਲੱਗਿਆ ਹੋਇਆ ਸੀਗਾ।
ਹੂੰ।
ਇਹ ਪੰਜ ਛੇ ਜਣਿਆਂ ਦਾ ਕੰਮ ਬਣ ਜਾਂਦਾ ਸੀਗਾ।
ਹੂੰ।
ਤੇ ਹੁਣ ਜਿਹੜਾ ਕੋਈ ਮੁਲਾਜ਼ਮ ਰੱਖਿਆ, ਉਹ ਵੀ ਠੇਕੇ ਤੇ ਰੱਖਿਆ ਹੋਇਆ, ਕੱਚਾ ਹੈ।
ਕੱਚਾ। ਹੂੰ।
ਉਹ ਉੱਥੇ ਹੀ ਆਉਂਦਾ ਹੈ, ਉਹਨੂੰ ਮਸ਼ੀਨ ਜੀ ਦਿੱਤੀ ਹੋਈ ਆ, ਉਹ ਉੱਥੇ ਹੀ ਬਿੱਲ ਕੱਢਦਾ, ਉੱਥੇ ਹੀ ਫੜਾ ਜਾਂਦਾ।
ਹੂੰ।
ਪੰਜ ਛੇ ਬੰਦਿਆਂ ਦਾ ਕੰਮ ਤਾਂ ਇਸੇ ਕੰਮ 'ਚ ਹੀ ਖਤਮ ਕਰਤਾ ਇਹਨਾਂ ਨੇ।
ਹੂੰ।
ਇੱਕ ਇਹ ਉਦਾਹਰਨ ਵਜੋਂ ਛੋਟੀ ਗੱਲ ਮੈਂ ਕਹਿ ਰਿਹਾ।
ਮਤਲਬ ਪੰਜਾਬ ਦੇ ਲੋਕਾਂ ਦੇ ਹੱਥ ਵਿਹਲੇ ਤਾਂ ਕਰਤੇ ਓਵਰ ਮਸ਼ੀਨੀਕਰਨ ਕਰਕੇ, ਪਰ ਉਹਨਾਂ ਹੱਥਾਂ ਲਈ ਬਦਲਵਾਂ ਪ੍ਰਬੰਧ ਨਹੀਂ ਕੀਤਾ ਕੰਮ ਦਾ।
ਹਾਂ, ਬਿਲਕੁਲ ਨਹੀਂ, ਨਾ ਕਾਰਖਾਨਿਆਂ 'ਚ ਕੀਤਾ। ਹੁਣ ਕਾਰਖਾਨਿਆਂ ਦੇ ਵਿੱਚ ਵੀ ਆ, ਜਿਹੜੇ ਕਾਰਖਾਨਿਆਂ ਦੇ ਵਿੱਚ ਪਹਿਲਾਂ ਪੰਜ ਪੰਜ ਸੌ, ਸੱਤ ਸੱਤ ਸੌ ਬੰਦਾ ਕੰਮ ਕਰਦਾ ਸੀ, ਉੱਥੇ ਕੰਪਿਊਟਰ ਲਿਆ ਕੇ ਹੋਰ ਕਰਕੇ ਉਹਨਾਂ ਨੇ ਮਤਲਬ ਪੰਜਾਹ ਪੰਜਾਹ, ਵੀਹ ਵੀਹ ਬੰਦਿਆਂ ਤੋਂ ਕੰਮ ਲੈਣ ਲੱਗ ਗਏ ਆ।
ਹੂੰ ਹੂੰ।
ਇਸ ਕਰਕੇ ਇਹ ਪਾਲਿਸੀ ਆ ਜਿਹੜੀ ਰੁਜ਼ਗਾਰ ਖਾ ਰਹੀ ਆ।
ਹੂੰ।
ਇਹ ਸਾਡੇ ਅਡਾਨੀਆਂ ਅੰਬਾਨੀਆਂ ਨੂੰ ਵੀ ਰਾਸ ਬਹਿੰਦੀ ਆ, ਇਹ ਬਾਹਰਲੀਆਂ ਕੰਪਨੀਆਂ ਨੂੰ ਵੀ ਰਾਸ ਬਹਿੰਦੀ ਆ, ਇਹ ਇੱਥੇ ਭਗਵੰਤ ਮਾਨ ਹੋਣਾਂ ਨੂੰ ਵੀ ਰਾਸ ਬਹਿੰਦੀ ਆ, ਮੋਦੀ ਹੋਣਾਂ ਨੂੰ ਵੀ ਰਾਸ ਬਹਿੰਦੀ ਆ ਤੇ ਸਾਡੇ ਲੋਕਾਂ ਦਾ ਭੱਠਾ ਬਿਠਾਉਂਦੀ ਆ ਇਹ।
ਜੀ।
ਲੋੜ ਇਸ ਨੀਤੀ ਦੇ ਖਿਲਾਫ ਲੜਨ ਦੀ ਆ, ਨਾ ਕਿ ਆਪੋ ਵਿੱਚ ਲੜਨ ਦੀ।
ਹੂੰ।
ਉਹ ਤਾਂ ਕਹਿੰਦੇ ਆ, ਹਾਕਮ ਤਾਂ ਕਹਿੰਦੇ ਵੀ ਠੀਕ ਆ, ਲੜੀ ਚੱਲੋ ਆਪੋ ਵਿੱਚ।
ਉਹ ਤਾਂ ਫੁੱਟ ਪਾਓ ਤੇ ਰਾਜ ਕਰੋ ਦੀ ਨੀਤੀ ਲੈ ਕੇ ਆਉਂਦੇ ਆ।
ਬਿਲਕੁਲ ਉਹੀ ਉਹੀ ਆ, ਇਹ ਆ ਮਸਲਾ।
ਹੂੰ। ਹੂੰ।
ਇਸ ਕਰਕੇ ਪੰਜਾਬ ਦੇ ਲੋਕਾਂ ਨੂੰ ਇਹ ਗੱਲ ਸਮਝਣੀ ਚਾਹੀਦੀ ਆ ਕਿ ਇਹ ਜਿਹੜੀ ਪਾਲਿਸੀ ਲਿਆ ਰਹੇ ਆ, ਇਹ ਜਿਹੜਾ ਏਜੰਡਾ ਲਿਆ ਰਹੇ ਆ, ਇਹ ਤੁਹਾਨੂੰ ਲੋਕਾਂ ਨੂੰ ਬਰਬਾਦ ਕਰਨ ਵਾਲਾ ਏਜੰਡਾ।
ਹੂੰ। ਹੂੰ ਹੂੰ।
ਇਹ ਇੱਥੇ ਲੱਗੀ ਹੋਈ ਅੱਗ, ਬਾਹਰ ਬੈਠੇ ਸਾਡੇ ਜਿਹੜੇ ਪ੍ਰਵਾਸੀ ਮਜ਼ਦੂਰ ਭਾਈਚਾਰਾ ਹੈ, ਸਾਡਾ ਕਿਸਾਨ ਭਾਈਚਾਰਾ ਹੈ, ਜਿਹੜੇ ਸਾਡੇ ਧੀਆਂ ਪੁੱਤ ਆ, ਉਹ ਇਕੱਲੇ ਐ ਨਹੀਂ ਵੀ ਅਮਰੀਕਾ ਇੰਗਲੈਂਡ 'ਚ ਹੀ ਆ, ਉਹ ਬਿਹਾਰ ਦੇ ਵਿੱਚ ਵੀ ਆ, ਉਹ ਯੂਪੀ ਦੇ ਵਿੱਚ ਵੀ ਆ, ਉਹ ਉੜੀਸਾ ਦੇ ਵਿੱਚ ਵੀ ਆ, ਉਹ ਗੁਜਰਾਤ ਦੇ ਵਿੱਚ ਵੀ ਆ, ਉਹ ਗੰਗਾ ਨਗਰ ਤੇ ਮਤਲਬ ਹਨੂਮਾਨਗੜ੍ਹ ਵਰਗੇ ਜ਼ਿਲ੍ਹਿਆਂ ਦੇ ਵਿੱਚ ਵੀ ਆ, ਹੋਰ ਥਾਵਾਂ ਦੇ ਉੱਤੇ ਵੀ ਹੈਗੇ ਆ।
ਹੂੰ। ਸਾਡੇ ਧੀਆਂ ਪੁੱਤ ਜਿਹੜੇ। ਹੂੰ। ਹੂੰ। ਹੂੰ ਹੂੰ।
ਉਹਨਾਂ ਦੀਆਂ ਪੋਸਟਾਂ ਆਉਣੀਆਂ ਸ਼ੁਰੂ ਹੋ ਗਈਆਂ ਵੀ ਸਾਡੇ ਦਿਲ ਧੜਕਦੇ ਆ।
ਹੂੰ।
ਤੇ ਅਸੀਂ ਦੇਖਿਆ ਜਦੋਂ ਇੰਦਰਾ ਗਾਂਧੀ ਦੇ ਕਤਲ ਤੋਂ ਬਾਅਦ
ਹੂੰ।
ਉਹਨਾਂ ਨੇ ਕਿਵੇਂ ਨਸਲਕੁਸ਼ੀ ਕੀਤੀ ਹੈ ਸਾਡੀ।
ਹੂੰ ਹੂੰ ਹੂੰ।
ਉਹਦੇ ਵਿੱਚ ਫਿਰ ਉਹ ਮਤਲਬ ਬਣਾਉਂਦੇ ਆ ਮਾਹੌਲ ਪੂਰੀ ਤਰ੍ਹਾਂ ਦੇ ਨਾਲ।
ਹੂੰ ਹੂੰ।
ਠੀਕ ਹੈ ਨਾ? ਇਸ ਕਰਕੇ ਇਸ ਮਾਹੌਲ ਤੋਂ ਬਚਣਾ ਚਾਹੀਦਾ, ਇਹਦੀ ਬਹੁਤ ਜ਼ਰੂਰਤ ਹੈ।
ਜੀ। ਜੀ ਮਿੱਤਰ ਪਿਆਰਿਓ, ਪੰਜਾਬ ਦੇ ਵਿੱਚ ਜਿਹੜੀ ਬੇਰੁਜ਼ਗਾਰੀ ਆ, ਇਹ ਕਹਿੰਦੇ ਨੇ ਉਹ ਸਰਕਾਰਾਂ ਦੀਆਂ ਨੀਤੀਆਂ ਦੀ ਦੇਣ ਹੈ, ਉਹ ਪ੍ਰਾਈਵੇਟਾਈਜੇਸ਼ਨ ਦੀ ਦੇਣ ਹੈ, ਉਹ ਐਲਪੀਜੀ ਪਾਲਿਸੀ, ਪ੍ਰਾਈਵੇਟਾਈਜੇਸ਼ਨ, ਗਲੋਬਲਾਈਜੇਸ਼ਨ ਤੇ ਲਿਬਰਲਾਈਜੇਸ਼ਨ ਦੀ ਦੇਣ ਹੈ। ਉਹਦੇ ਕਰਕੇ ਜਿੰਨੇ ਸਰਕਾਰੀ ਮਹਿਕਮੇ ਜਿਨ੍ਹਾਂ 'ਚ ਲੋਕਾਂ ਦੇ ਧੀਆਂ ਪੁੱਤਾਂ ਨੂੰ ਰੁਜ਼ਗਾਰ ਮਿਲਣਾ ਸੀ, ਉਹ ਸਾਰੇ ਪ੍ਰਾਈਵੇਟ ਕੰਪਨੀਆਂ ਦੇ ਹੱਥਾਂ 'ਚ ਸੌਂਪੇ ਗਏ ਨੇ ਤੇ ਫਿਰ ਹੁਣ ਰੁਜ਼ਗਾਰ ਮਿਲੇਗਾ ਕਿੱਥੇ? ਬਹੁਤ ਡੂੰਘੀਆਂ ਗੱਲਾਂ ਇਹਨਾਂ ਨੇ ਕੀਤੀਆਂ ਨੇ। ਭਈਏ ਭਜਾਓ ਦਾ ਨਾਰਾ ਇਹਨਾਂ ਨੇ ਦੱਸਿਆ ਕਿ ਗੁਰਮਤ ਦੀ ਸੋਚ ਦੇ ਬਿਲਕੁਲ ਉਲਟ ਹੈ, ਇਹ ਸਰਬੱਤ ਦੇ ਭਲੇ ਦੀ ਗੱਲ ਨਹੀਂ ਹੈ। ਤੁਸੀਂ ਕੀ ਸਮਝਦੇ ਹੋ? ਤੁਸੀਂ ਆਪਣਾ ਕਮੈਂਟ, ਆਪਣਾ ਵਿਚਾਰ ਲਿਖਿਓ। ਮੈਂ ਤੁਹਾਡਾ ਵੀਰ ਡਾਕਟਰ ਬਖਸ਼ੀਸ਼ ਆਜ਼ਾਦ। ਲక్ష్ਮਣ ਜੀ, ਬਹੁਤ ਧੰਨਵਾਦ।
ਧੰਨਵਾਦ ਜੀ ਤੁਹਾਡਾ ਵੀ।